ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਭਾਈ ਨਛੱਤਰ ਸਿੰਘ ਰੋਡੇ ਤੇ ਭਾਈ ਸਵਰਨ ਸਿੰਘ ਰੋਡੇ, ਦੋ ਉਹ ਜਰਨੈਲ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਿੱਖ ਆਗੂਆਂ ਨੂੰ ਗੱਦਾਰ ਕਹਿਣ ਵਾਲਾ ਤੇ ਸ਼ਾਂਤੀ ਦੇ ਵਿੱਚ ਅੱਗ ਲਾਉਣ ਵਾਲਾ, ਅਖਬਾਰਾਂ ਦੇ ਵਿੱਚ ਫਿਰਕੂ ਤੇ ਦੰਗਾ ਭੜਕਾਉਣ ਵਾਲੀਆਂ ਖਬਰਾਂ ਲਿਖਣ ਵਾਲਾ ਲਾਲਾ ਜਗਤ ਨਰੈਣ, ਜਿਹਦਾ ਕਿ ਅਖਬਾਰ ਜਗਬਾਣੀ ਪੰਜਾਬ ਕੇਸਰੀ ਤੇ ਦੋਸਤੋ ਉਹਨੂੰ ਅੱਗਬਾਣੀ ਆਖਿਆ ਜਾਂਦਾ ਹੈ, ਜਗਬਾਣੀ ਨਹੀਂ, ਅੱਗਬਾਣੀ। ਕਹਿੰਦੇ ਉਹਨੂੰ ਸੰਤ ਜਰਨੈਲ ਸਿੰਘ ਹਰ ਰੋਜ਼ ਪੜ੍ਹਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਲਾਲਾ ਸਿੱਖ ਧਰਮ ਦੇ ਖਿਲਾਫ ਤੇ ਸਿੱਖਾਂ ਦੇ ਰਾਜ ਦੇ ਖਿਲਾਫ ਕਿਸ ਤਰ੍ਹਾਂ ਜ਼ਹਿਰ ਉਗਲ ਰਿਹਾ ਹੈ। ਇਹਨੇ ਗਦਾਰ ਸ਼ਬਦ ਤੱਕ ਵਰਤੇ ਸੰਤਾਂ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਤੇ ਜਥੇਦਾਰ ਅਕਾਲ ਤਖਤ ਨੂੰ। ਜਦੋਂ ਗਦਾਰ ਤੱਕ ਦੇ ਸ਼ਬਦ ਦੋਸਤੋ ਆਖੇ, ਅੱਤ ਹੋ ਗਈ। ਉਸ ਤੋਂ ਪਹਿਲਾਂ 1978 ਦੇ ਵਿੱਚ ਜਦੋਂ ਨਿਰੰਕਾਰੀ ਕਾਂਡ ਹੋਇਆ, ਉਦੋਂ ਵੀ ਕਹਿੰਦੇ ਲਾਲਾ ਜਗਤ ਨਰੈਣ ਮੂਹਰਲੀ ਕਤਾਰ ਦੇ ਆਗੂਆਂ ਵਿੱਚ ਸੀ, ਕਿਉਂਕਿ ਦੋਸਤੋ ਇਹ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਹਰ ਇੱਕ ਸਰਕਾਰ ਦਾ ਚਹੇਤਾ ਸੀ, ਦਿੱਲੀ ਦਾ ਚਹੇਤਾ ਸੀ, ਇੰਦਰਾ ਗਾਂਧੀ ਦਾ ਖਾਸ ਲਾਡਲਾ ਸੀ, ਕਿਉਂਕਿ ਸਿੱਖਾਂ ਦੇ ਤੇ ਮੁਸਲਮਾਨਾਂ ਦੇ ਖਿਲਾਫ ਜ਼ਹਿਰ ਉਗਲਣ ਵਾਲਾ ਦਿੱਲੀ ਨੂੰ ਚੰਗਾ ਲੱਗਦਾ ਸੀ, ਅੱਜ ਵੀ ਲੱਗਦਾ ਹੈ। ਇਹ ਕੰਮ ਲਾਲਾ ਜਗਤ ਨਰੈਣ ਕਰ ਰਿਹਾ ਸੀ। ਦੋਸਤੋ, ਜਦੋਂ 78 ਵਿੱਚ ਨਿਰੰਕਾਰੀ ਕਾਂਡ ਹੋਇਆ, ਨਿਰੰਕਾਰੀ ਕਾਂਡ ਕਰਵਾਉਣ ਦੇ ਵਿੱਚ ਇਹਦਾ ਕਿੰਨਾ ਹੱਥ, ਤੇ ਜਦੋਂ ਬੰਦੇ ਕਰਨਾਲ ਦੇ ਵਿੱਚੋਂ ਬਰੀ ਹੋਏ, ਉੱਥੇ ਝੂਠੀ ਗਵਾਹੀ ਸਿੱਖਾਂ ਦੇ ਖਿਲਾਫ ਤੇ ਨਿਰੰਕਾਰੀ ਦੇ ਹੱਕ ਵਿੱਚ ਦੇਣੀ। ਜਦੋਂ ਅੱਤ ਹੋ ਗਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੇ ਸੋਚਿਆ ਕਿ ਹੁਣ ਨਹੀਂ ਸਰਨਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਤੱਕ ਇਹ ਚਲਿਆ ਗਿਆ, ਉਹਨਾਂ ਦੇ ਸਾਹਿਬਜ਼ਾਦਿਆਂ ਤੱਕ ਇਹਦੇ ਬੇਟੇ ਬਰਿੰਦਰ ਨੇ ਸਾਹਿਬਜ਼ਾਦੇ ਤੱਕ ਲਿਖਿਆ, ਫਿਰ ਸੰਤ ਜਰਨੈਲ ਸਿੰਘ ਨੇ ਫੈਸਲਾ ਕਰ ਲਿਆ ਕਿ ਹੁਣ ਇਹ ਜਿਹੜੇ ਕੰਡੇ ਐ ਚੁਗਣੇ ਪੈਣੇ ਐ। ਆਪਣੇ ਇੱਕ ਸਾਥੀ ਨੂੰ ਸੰਤ ਭਿੰਡਰਾਂ ਵਾਲਿਆਂ ਨੇ ਆਖਿਆ ਕਿ ਲੱਭ ਕੋਈ ਐਸਾ ਸਿੰਘ, ਕੋਈ ਐਸਾ ਸੱਜਣ ਜਿਹੜਾ ਤੇਜ਼ ਤੇ ਤਰਾਰ ਹੋਵੇ, ਲਾਲੇ ਦੇ ਨਾਲ ਬੜੀ ਸਿਕਿਉਰਿਟੀ ਹੈ, ਬੜਾ ਚਹੇਤਾ ਹੈ ਤੇ ਜਿਹੜਾ ਇਹਦਾ ਕੰਡਾ ਕੱਢ ਦੇਵੇ। ਦੋਸਤੋ, ਸਾਥੀ ਰੋਡੇ ਪਿੰਡ ਆਇਆ। ਸੰਤ ਜਰਨੈਲ ਸਿੰਘ ਦਾ ਪਿੰਡ ਰੋਡੇ ਸੀ। ਉਹ ਜਿਹੜਾ ਬੰਦਾ ਸੀ, ਉਹਦੀ ਲਿਹਾਜ਼ ਨਛੱਤਰ ਸਿੰਘ ਰੋਡੇ ਨਾਲ ਸੀ। ਨਛੱਤਰ ਸਿੰਘ ਰੋਡੇ ਉਸ ਸਮੇਂ ਕਾਮਰੇਡ ਸੀ, ਕਾਮਰੇਡੀ ਵਿਚਾਰਧਾਰਾ ਦੇ ਵਿੱਚ ਪਰਨਾਇਆ ਹੋਇਆ ਸੀ। ਉਹਦਾ ਕੋਈ ਬਹੁਤਾ ਦੋਸਤੋ, ਜਿਹੜੇ ਚੋਲਿਆਂ ਵਾਲੇ ਸੰਤ ਸੀ ਜਾਂ ਜਿਹੜੇ ਧਰਮ ਦੇ ਨਾਂ ਤੇ ਵਿਖਾਵਾ ਕਰਨ ਵਾਲਿਆਂ 'ਚ ਕੋਈ ਸਰਧਾ ਨਹੀਂ ਸੀ, ਕਿਉਂਕਿ ਕਾਮਰੇਡ ਬੰਦੇ ਕੋਈ ਸ਼ਰਧਾ ਨਹੀਂ ਰੱਖਦੇ। ਜਦੋਂ ਉਹ ਸਾਥੀ ਨੇ ਨਛੱਤਰ ਸਿੰਘ ਰੋਡੇ ਨੂੰ ਆਖਿਆ ਕਿ ਚੱਲ ਤੈਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਾਲ ਮਿਲਾਵਾਂ, ਕਹਿੰਦੇ ਨਛੱਤਰ ਸਿੰਘ ਰੋਡੇ ਨੇ ਜਵਾਬ ਦੇ ਦਿੱਤਾ। ਕਹਿੰਦਾ, ਮੈਂ ਕਾਮਰੇਡ ਬੰਦਾ, ਉਹ ਦਮਦਮੀ ਟਕਸਾਲ ਦਾ ਮੁਖੀ, ਕਹਿੰਦਾ ਸਾਡਾ ਤਾਂ ਕੋਈ ਜੋੜ ਹੀ ਨਹੀਂ ਬਣਦਾ। ਪਰ ਉਹ ਬੰਦੇ ਨੇ ਆਖਿਆ, ਕਹਿੰਦਾ ਨਹੀਂ, ਸੰਤ ਤੈਨੂੰ ਪਿਆਰ ਕਰਦੇ ਐ। ਉਹਨਾਂ ਨੇ ਬੜੇ ਕਾਮਰੇਡਾਂ ਨੂੰ ਗੁਰਸਿੱਖ ਬਣਾ ਦਿੱਤਾ ਹੈ। ਉਹਨਾਂ ਨੇ ਕਾਲਜਾਂ ਦੇ ਵਿੱਚੋਂ, ਯੂਨੀਵਰਸਿਟੀਆਂ ਦੇ ਵਿੱਚੋਂ ਲਾਲ ਤੇ ਨਾਭੀ ਪੱਗਾਂ ਖਤਮ ਕਰਕੇ ਕੇਸਰੀ ਤੇ ਨੀਲੀਆਂ ਬਣਾ ਦਿੱਤੀਆਂ। ਆ ਜਾ। ਦੋਸਤੋ, ਅਖੀਰ ਤੇ ਕੀ ਹੋਇਆ? ਇੱਕ ਦਿਨ ਸੰਤ ਜਰਨੈਲ ਸਿੰਘ ਆਪਣੇ ਪਿੰਡ ਰੋਡੇ ਆਏ। ਉੱਥੇ ਉਹ ਸਾਥੀ ਨੇ ਨਛੱਤਰ ਸਿੰਘ ਦੀ ਮੁਲਾਕਾਤ ਸੰਤ ਜਰਨੈਲ ਸਿੰਘ ਨਾਲ ਕਰਵਾ ਦਿੱਤੀ ਤੇ ਸੰਤਾਂ ਨੇ ਭਾਈ ਨਛੱਤਰ ਸਿੰਘ ਨਾਲ ਗੱਲਾਂ ਬਾਤਾਂ ਕੀਤੀਆਂ। ਨਛੱਤਰ ਸਿੰਘ ਦੇ ਮਨ ਵਿੱਚ ਇੰਜ ਸੀ ਕਿ ਮੈਨੂੰ ਆਖਣਗੇ ਕਿ ਤੂੰ ਅੰਮ੍ਰਿਤ ਕਿਉਂ ਨਹੀਂ ਛਕਿਆ, ਤੂੰ ਕੇਸ ਕਿਉਂ ਨਹੀਂ ਰੱਖੇ, ਤੂੰ ਰੋਡਾ ਘੋਨਾ ਮੋਨਾ ਤੁਰਿਆ ਫਿਰਦਾ ਹੈ, ਤੂੰ ਕਾਮਰੇਡਾਂ ਵਾਲਾ ਬੰਦਾ। ਪਰ ਕੁਝ ਨਾ ਆਖਿਆ। ਆਜ਼ਾਦੀ ਦੀਆਂ ਗੱਲਾਂ ਕੀਤੀਆਂ, ਗੁਲਾਮੀ ਦੀਆਂ ਗੱਲਾਂ ਕੀਤੀਆਂ ਤੇ ਨਛੱਤਰ ਸਿੰਘ ਰੋਡੇ ਵੀ ਗੁਲਾਮੀ ਨੂੰ ਗਲੋਂ ਲਾਹੁਣਾ ਚਾਹੁੰਦਾ ਸੀ। ਤੇ ਜਦੋਂ ਉਹਨੇ ਸੰਤ ਜਰਨੈਲ ਸਿੰਘ ਨੂੰ ਪੁੱਛਿਆ, ਕਹਿੰਦਾ, ਸੰਤ ਜੀ, ਜਦੋਂ ਸਾਨੂੰ ਆਜ਼ਾਦੀ ਮਿਲਦੀ ਸੀ, ਸਾਡੇ ਆਗੂ ਧੋਖਾ ਦੇ ਗਏ। ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ ਵਰਗੇ ਉਦੋਂ ਫੈਸਲਾ ਨਾ ਲੈ ਸਕੇ। ਹੁਣ ਕੀ ਕਰੀਏ? ਹੁਣ ਤੇ ਹੱਥ ਦੇ ਵਿੱਚ ਕੁਝ ਵੀ ਨਹੀਂ। ਸੰਤਾਂ ਨੇ ਆਖਿਆ ਕਿ ਨਛੱਤਰ ਸਿਆਂ, ਇਹ ਦਿਲ ਢਾਹ ਕੇ ਘਰੇ ਨਹੀਂ ਬੈਠਿਆ ਜਾਂਦਾ। ਆਹ ਦੇਖ ਲਾਲਾ ਜਗਤ ਨਰੈਣ, ਜਿਹੜਾ ਅੱਜ ਵੀ ਸਿੱਖਾਂ ਨੂੰ ਗੱਦਾਰ ਕਹਿੰਦਾ ਹੈ, ਅੱਜ ਵੀ ਸਿੱਖਾਂ ਦੇ ਵਿੱਚ ਫਿਰਕੂ ਅੱਗ ਲਾ ਰਿਹਾ ਹੈ, ਅਖਬਾਰਾਂ ਦੇ ਵਿੱਚ ਇਹੋ ਜਿਹੇ ਬਿਆਨ ਦੇ ਰਿਹਾ ਹੈ ਕਿ ਧੜਾ ਧੜ ਅਖਬਾਰ ਵਿਕ ਰਹੇ ਹੈ।
ਕਿਉਂਕਿ ਮੁਸਲਮਾਨਾਂ ਤੇ ਸਿੱਖਾਂ ਨੂੰ ਮਾੜਾ ਲਿਖਦਾ ਹੈ, ਅੱਤਵਾਦੀ ਤੇ ਵੱਖਵਾਦੀ ਲਿਖਦਾ ਹੈ ਤੇ ਸਾਨੂੰ ਗਦਾਰ ਲਿਖਦਾ ਹੈ। ਤੇ ਦੋਸਤੋ, ਜਦੋਂ ਸੰਤ ਜਰਨੈਲ ਸਿੰਘ ਨਾਲ ਕਹਿੰਦੇ ਨਛੱਤਰ ਸਿੰਘ ਰੋਡੇ ਨੇ ਗੱਲਾਂ ਬਾਤਾਂ ਕੀਤੀਆਂ ਤੇ ਭਾਈ ਨਛੱਤਰ ਸਿੰਘ ਰੋਡੇ ਸੰਤਾਂ ਦਾ ਹੋ ਕੇ ਰਹਿ ਗਿਆ। ਉਹਨੇ ਸਭ ਕੁਝ ਸੰਤਾਂ ਨੂੰ ਸਮਰਪਣ ਕਰ ਦਿੱਤਾ, ਕਿਉਂਕਿ ਸੰਤਾਂ ਦੇ ਵਿੱਚ ਬੜੀ ਖਿੱਚ ਸੀ, ਨਾਮ ਸਿਮਰਨ ਬਹੁਤਾ ਜ਼ਿਆਦੇ ਸੀ, ਭਗਤੀ ਸਿਮਰਨ ਬੜਾ ਜ਼ਿਆਦੇ ਸੀ। ਨਛੱਤਰ ਸਿੰਘ ਰੋਡੇ ਦੀ ਕੀ ਤਾਕਤ ਸੀ ਕਿ ਸੰਤਾਂ ਅੱਗੇ ਜਵਾਬ ਦੇ ਜਾਂਦਾ। ਉਹ ਸੰਤ ਜਰਨੈਲ ਸਿੰਘ ਦਾ ਹੋ ਕੇ ਰਹਿ ਗਿਆ। ਸੰਤਾਂ ਨੇ ਆਖਿਆ ਕਿ ਨਛੱਤਰ ਸਿਆਂ, ਆ ਤੇਰੇ ਸਿਰ ਇੱਕ ਡਿਊਟੀ ਲਾ ਦਿੱਤੀ, ਆ ਜਿਹੜਾ ਲਾਲਾ ਜਗਤ ਨਰੈਣ ਹੈ, ਜਿਹੜਾ ਪੰਜਾਬ ਦੇ ਵਿੱਚ ਅੱਗ ਲਾ ਰਿਹਾ ਹੈ ਅਖਬਾਰਾਂ ਦੇ ਵਿੱਚ ਤੇ ਗਦਾਰ ਤੱਕ ਸਾਨੂੰ ਲਿਖ ਰਿਹਾ ਹੈ, ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਕਹਿ ਰਿਹਾ ਹੈ। ਪਹਿਲਾਂ ਇਹਨੇ ਪੰਜਾਬੀ ਸੂਬੇ ਦਾ ਵਿਰੋਧ ਕੀਤਾ ਤੇ ਸਾਰੇ ਆਪਣੇ ਭਾਈਚਾਰੇ ਨੂੰ ਕਿਹਾ ਕਿ ਤੁਸੀਂ ਹਿੰਦੀ ਭਾਸ਼ਾ ਲਿਖਾਓ, ਪੰਜਾਬੀ ਨਾ ਲਿਖਾਓ। ਫਿਰ ਇਹਨੇ 1978 ਚ 13 ਸਿੰਘ ਸ਼ਹੀਦ ਕਰਵਾਏ ਤੇ ਕਿਉਂ ਨਾ ਇਹਦਾ ਕੰਡਾ ਕੱਢਿਆ ਜਾਵੇ। ਕਹਿੰਦੇ ਨਛੱਤਰ ਸਿੰਘ ਰੋਡੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਨਾਲ ਹੀ ਕਹਿ ਦਿੱਤਾ ਕਿ ਸੰਤ ਜੀ, ਮੇਰਾ ਸਾਥ ਕੌਣ ਦੇਵੇਗਾ? ਸੰਤਾਂ ਨੇ ਕਿਹਾ, ਤੇਰਾ ਸਾਥ ਮੇਰਾ ਸਕਾ ਭਤੀਜਾ ਸਵਰਨ ਸਿੰਘ ਦੇਵੇਗਾ। ਦੋਸਤੋ, ਭਾਈ ਸਵਰਨ ਸਿੰਘ ਦੀ ਇੱਕ ਸਾਥੀ ਤੀਜਾ ਤੇ ਨਛੱਤਰ ਸਿੰਘ ਰੋਡੇ, ਇਹਨਾਂ ਦੀ ਡਿਊਟੀ ਲਾ ਦਿੱਤੀ। ਕਹਿੰਦੇ ਤਿੰਨਾਂ ਨੇ ਬਹਿ ਕੇ ਦੋਸਤੋ ਸਲਾਹ ਮਸ਼ਵਰਾ ਕੀਤਾ, ਉਸੇ ਦਿਨ ਤੋਂ ਰਾਏ ਪੱਕੀ ਕਰਨੀ ਸ਼ੁਰੂ ਕਰ ਦਿੱਤੀ। ਕਹਿੰਦੇ ਪਿੰਡ ਛੱਡ ਦਿੱਤਾ, ਕਦੇ ਮਹਿਤੇ ਚੌਕ, ਕਦੇ ਅੰਮ੍ਰਿਤਸਰ। ਇਹਨਾਂ ਨੇ ਅਖਬਾਰਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਕਿ ਸਾਨੂੰ ਪਤਾ ਲੱਗੇ ਕਿ ਲਾਲਾ ਜਗਤ ਨਰੈਣ ਕਿੱਥੇ ਜਾ ਰਿਹਾ ਹੈ, ਉਹਦਾ ਪ੍ਰੋਗਰਾਮ ਕਿੱਥੇ ਹੈ। ਅਖਬਾਰ ਦੇ ਵਿੱਚੋਂ ਇੱਕ ਦਿਨ ਪਤਾ ਲੱਗਿਆ ਕਿ ਲਾਲਾ ਜਗਤ ਨਰੈਣ ਕੁਰੂਕਸ਼ੇਤਰ ਜਾ ਰਿਹਾ ਹੈ। ਦੋਸਤੋ, ਉਹਨੇ ਕੁਰੂਕਸ਼ੇਤਰ ਦੇ ਵਿੱਚ ਪ੍ਰਚਾਰ ਕਰਨਾ ਸੀ। ਕਹਿੰਦੇ ਇਹ ਕੁਰੂਕਸ਼ੇਤਰ ਜਾ ਪਹੁੰਚੇ, ਜਾ ਕੇ ਸਟੇਜ ਦੇ ਅੱਗੇ ਬੈਠ ਗਏ, ਡੱਬ ਦੇ ਵਿੱਚ ਪਿਸਤੌਲ ਟੰਗੇ ਹੋਏ ਐ। ਕਹਿੰਦੇ ਉਡੀਕਦੇ ਰਹੇ, ਸ਼ਾਮਾਂ ਪੈ ਗਈਆਂ, ਪਰ ਲਾਲਾ ਜਗਤ ਨਰੈਣ ਦੋਸਤੋ ਉੱਥੇ ਨਾ ਪਹੁੰਚਿਆ। ਕਹਿੰਦੇ ਸਟੇਜ ਸੈਕਟਰੀ ਨੇ ਕਹਿ ਦਿੱਤਾ, ਕਹਿੰਦੇ ਲਾਲਾ ਜੀ ਦੀ ਸਿਹਤ ਬਿਮਾਰ ਹੋ ਗਈ, ਅੱਜ ਨਹੀਂ ਆਉਣਗੇ। ਦੋਸਤੋ, ਮੌਕਾ ਫੇਲ ਹੋ ਗਿਆ। ਇਹਨਾਂ ਨੇ ਆਖਿਆ, ਚਲੋ ਕੋਈ ਗੱਲ ਨਹੀਂ, ਜਿਵੇਂ ਪ੍ਰਮਾਤਮਾ ਨੂੰ ਭਾਉਂਦਾ ਹੈ। ਫਿਰ ਭਾਈ ਨਛੱਤਰ ਸਿੰਘ ਰੋਡੇ ਤੇ ਭਾਈ ਸਵਰਨ ਸਿੰਘ ਉਸ ਤੋਂ ਬਾਅਦ ਮਲੇਰਕੋਟਲੇ ਦੇ ਵਿੱਚ ਜਿਹੜੇ ਕੱਟੜ ਹਿੰਦੂ ਸੀ, ਉਹਨਾਂ ਨੇ ਇੱਕ ਇਕੱਠ ਰੱਖਿਆ। ਉੱਥੇ ਲਾਲਾ ਜਗਤ ਨਰੈਣ ਨੂੰ ਸੱਦਿਆ, ਕਿਉਂਕਿ ਮਲੇਰਕੋਟਲੇ ਦੇ ਵਿੱਚ ਮੁਸਲਮਾਨ ਭਰਾ ਜ਼ਿਆਦਾ ਗਿਣਤੀ ਵਿੱਚ ਵਸਦੇ ਹੈ। ਉਹਨਾਂ ਦੇ ਖਿਲਾਫ ਜ਼ਹਿਰ ਉਗਲਣ ਵਾਸਤੇ ਲਾਲਾ ਜਗਤ ਨਰੈਣ ਉੱਥੇ ਗਿਆ। ਕਹਿੰਦੇ ਦੋਸਤੋ, ਮਲੇਰਕੋਟਲੇ ਵਿੱਚ ਵੀ ਲਾਲਾ ਜਗਤ ਨਰੈਣ ਨਾ ਪਹੁੰਚਿਆ। ਉੱਥੇ ਇਹਨੇ ਜਾਣਾ ਸੀ, ਨਛੱਤਰ ਸਿੰਘ ਰੋਡੇ ਤੇ ਸਵਰਨ ਸਿੰਘ ਉੱਥੇ ਪਹੁੰਚ ਗਿਆ, ਪਰ ਦੋਸਤੋ ਇਹ ਨਾ ਪਹੁੰਚਿਆ, ਉਹ ਵੀ ਮੌਕਾ ਫੇਲ ਹੋ ਗਿਆ। ਤੀਜਾ ਮੌਕਾ ਆਇਆ ਜਮਨਾ ਨਗਰ ਦਾ। ਜਦੋਂ ਜਮਨਾ ਨਗਰ ਦੇ ਵਿੱਚ ਵੀ ਲਾਲਾ ਨਾ ਗਿਆ, ਕਹਿੰਦੇ ਫਿਰ ਸੰਤ ਭਿੰਡਰਾਂ ਵਾਲਿਆਂ ਨੇ ਇਹਨਾਂ ਨੂੰ ਸੱਦ ਕੇ ਇਹਨਾਂ ਨੂੰ ਝਾੜ ਪਾਈ। ਇਹਨਾਂ ਨੂੰ ਆਖਿਆ ਕਿ ਤੁਹਾਨੂੰ 2 ਮਹੀਨੇ ਹੋ ਗਏ ਆ, ਤੁਹਾਡੀ ਡਿਊਟੀ ਲਾਈ ਸੀ ਕਿ ਜਲਦੀ ਤੋਂ ਜਲਦੀ ਇਸ ਬੰਦੇ ਦਾ ਕੰਡਾ ਕੱਢਿਆ ਜਾਵੇ, ਪਰ ਤੁਸੀਂ ਇੰਨਾ ਟਾਈਮ ਲਾ ਦਿੱਤਾ। ਕਹਿੰਦੇ ਭਾਈ ਨਛੱਤਰ ਸਿੰਘ ਰੋਡੇ ਕਹਿਣ ਲੱਗਿਆ, ਸੰਤ ਜੀ, ਜੇਕਰ ਕਹਿੰਦੇ ਹੋ ਤੇ ਘਰੇ ਜਾ ਕੇ ਠੋਕ ਦਈਏ, ਜਲੰਧਰ ਚਲੇ ਜਾਂਦੇ ਆ, ਜੇਕਰ ਨਹੀਂ ਆਉਂਦਾ ਤੇ ਘਰੇ ਜਾ ਕੇ ਗੱਡੀ ਚੜ੍ਹਾ ਦਿੰਦੇ ਆ। ਪਰ ਸੰਤ ਕਹਿੰਦੇ, ਨਹੀਂ, ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਉਹਨੂੰ ਮਾਰਨਾ ਵੀ ਹੈ ਤੇ ਗ੍ਰਿਫਤਾਰ ਵੀ ਨਹੀਂ ਹੋਣਾ, ਬਚ ਕੇ ਵੀ ਨਿਕਲ ਕੇ ਆਉਣਾ ਹੈ। ਤੇ ਦੋਸਤੋ, ਹੁੰਦੇ ਹਵਾਉਂਦੇ ਚੌਥਾ ਮੌਕਾ ਆਇਆ, ਉਹ ਸੀ ਪਟਿਆਲਾ। ਪਟਿਆਲੇ ਦੇ ਵਿੱਚ ਲਾਲਾ ਜਗਤ ਨਰੈਣ ਦਾ ਕੋਈ ਦੋਸਤ ਸੀ, ਹਿੰਦੂ ਡਾਕਟਰ, ਉਹਨੇ ਅੱਖਾਂ ਦਾ ਕੈਂਪ ਰੱਖਿਆ ਹੋਇਆ ਸੀ ਤੇ ਜਿਹੜਾ ਰੀਬਨ ਕਟਾਉਣਾ ਸੀ, ਉਹ ਲਾਲਾ ਜਗਤ ਨਰੈਣ ਤੋਂ ਕਟਾਉਣਾ ਸੀ। ਨਛੱਤਰ ਸਿੰਘ ਰੋਡੇ ਨੂੰ ਪਤਾ ਲੱਗਿਆ ਤੇ ਭਾਈ ਸਵਰਨ ਸਿੰਘ ਬੁਲਟ ਮੋਟਰਸਾਈਕਲ ਲੈ ਕੇ, ਡੱਬ 'ਚ ਟੰਗ ਕੇ ਪਿਸਤੌਲ, ਪਟਿਆਲੇ ਚਲੇ ਗਏ। ਤੇ ਦੋਸਤੋ, ਉੱਥੇ ਲਾਲਾ ਜਗਤ ਨਰੈਣ ਪਰਮਾਤਮਾ ਨੂੰ ਮਨਜ਼ੂਰ ਸੀ, ਪਹੁੰਚ ਗਿਆ। ਚੌਥਾ ਮੌਕਾ ਸੀ, ਤਿੰਨ ਮੌਕਿਆਂ ਚੋਂ ਖੁੰਝ ਗਏ। ਚੌਥਾ ਮੌਕਾ ਆਇਆ, ਕਹਿੰਦੇ ਨਛੱਤਰ ਸਿੰਘ ਦਾ ਚਿਹਰਾ ਖਿੜ ਉੱਠਿਆ ਦੇਖ ਕੇ, ਤੇ ਭਾਈ ਸਵਰਨ ਸਿੰਘ ਨੇ ਆਖਿਆ ਕਿ ਆਪਾਂ ਇੱਥੇ ਇਹਨੂੰ ਇਕੱਠ ਦੇ ਵਿੱਚ ਨਹੀਂ ਮਾਰਨਾ, ਇਕੱਠ ਦੇ ਵਿੱਚ ਮਾਰਾਂਗੇ ਤੇ ਰੌਲਾ ਰੱਪਾ ਪੈ ਜਾਏਗਾ, ਸਾਨੂੰ ਨਿਕਲਣਾ ਔਖਾ ਹੋ ਜਾਏਗਾ। ਕਹਿੰਦੇ ਲਾਲੇ ਨੇ ਰੀਬਨ ਕੱਟਿਆ ਅੱਖਾਂ ਦੇ ਕੈਂਪ ਦਾ ਤੇ ਬੈਠਾ ਕਹਿੰਦੇ ਕੌਫੀ ਪੀ ਰਿਹਾ ਹੈ। ਕੌਫੀ ਪੀ ਕੇ ਮੁਸਲਮਾਨਾਂ ਦੇ ਖਿਲਾਫ ਤੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਿਹਾ ਹੈ, ਵੱਡੀਆਂ ਵੱਡੀਆਂ ਗੱਲਾਂ ਕਰ ਰਿਹਾ ਹੈ। ਕਹਿੰਦੇ ਬੁਲਟ ਸਾਈਡ ਤੇ ਖੜ੍ਹਾ ਹੈ। ਕਹਿੰਦੇ ਜਦੋਂ ਲਾਲਾ ਕੰਮ ਧੰਦਾ ਨਿਬੇੜ ਕੇ, ਲਾਲੇ ਨੂੰ ਜਦੋਂ ਉਹਨਾਂ ਨੇ ਗੁਲਦਸਤੇ ਫੁੱਲਾਂ ਵਾਲੇ ਭੇਟ ਕੀਤੇ, ਗੱਡੀ ਤੱਕ ਛੱਡ ਕੇ ਗਏ। ਫੀਏਟ ਕਾਰ ਸੀ, ਉਹਦੇ ਵਿੱਚ ਬਹਿ ਕੇ ਲਾਲਾ ਦੋਸਤੋ ਵਾਪਸ ਚੱਲ ਪਿਆ। ਕਹਿੰਦੇ ਗੱਡੀ ਪਟਿਆਲੇ ਤੋਂ ਸਰਹੰਦ ਰੋਡ ਨੂੰ ਮੁੜ ਪਈ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਪਿੱਛੇ ਲਾ ਦਿੱਤਾ। ਦੋਸਤੋ, ਰੋਡ ਦੇ ਉੱਤੇ ਟ੍ਰੈਫਿਕ ਬੜੀ ਸੀ। ਉਹਨਾਂ ਨੇ ਬੜੇ ਵਾਰੀ ਮੌਕਾ ਤਾੜਿਆ, ਪਰ ਕਿਤੇ ਮੌਕਾ ਨਾ ਲੱਗਿਆ। ਦੋਸਤੋ, ਕਹਿੰਦੇ ਹੁੰਦੇ ਹਵਾਉਂਦੇ ਲੁਧਿਆਣੇ ਪਹੁੰਚ ਗਏ ਤੇ ਲੁਧਿਆਣੇ ਗੱਡੀ ਬਾਈਪਾਸ ਤੋਂ ਜਲੰਧਰ ਵੱਲ ਨੂੰ ਲਾਲਾ ਜਗਤ ਨਰੈਣ ਦੀ ਮੁੜ ਪਈ। ਕਹਿੰਦੇ ਪਿੱਛੇ ਨਛੱਤਰ ਸਿੰਘ ਨਹੀਂ, ਭਾਈ ਨਛੱਤਰ ਸਿੰਘ ਰੋਡੇ ਬੁਲਟ ਚਲਾ ਰਿਹਾ ਸੀ ਤੇ ਭਾਈ ਸਵਰਨ ਸਿੰਘ ਪਿੱਛੇ ਬੈਠਾ ਸੀ। ਕਹਿੰਦੇ ਉਹਨੇ ਕਿਹਾ ਕਿ ਦੇ ਬੁਲਟ ਮੋਟਰਸਾਈਕਲ ਦੀ ਰੇਸ, ਤੇ ਕਹਿੰਦੇ ਜਦੋਂ ਨਛੱਤਰ ਸਿੰਘ ਨੇ ਰੇਸ ਦੱਬੀ ਤੇ ਫੀਏਟ ਦੇ ਜਾ ਕੇ ਬਰਾਬਰ ਕਰ ਦਿੱਤਾ। ਕਹਿੰਦੇ ਲਾਲਾ ਸੀਸਾ ਖੋਲ੍ਹੀ ਬੈਠਾ ਸੀ, ਸੀਸਾ ਖੋਲ੍ਹੀ ਬੈਠਾ ਸੀ ਤੇ ਦੋਸਤੋ, ਕੋਈ ਯਾਦ ਨਹੀਂ ਸੀ ਕਿ ਮੌਤ ਬਿਲਕੁਲ ਨੇੜੇ ਹੈ। ਕਹਿੰਦੇ ਦੋ ਗੋਲੀਆਂ ਪਹਿਲੀਆਂ ਭਾਈ ਸਵਰਨ ਸਿੰਘ ਨੇ ਚਲਾਈਆਂ, ਪਰ ਲਾਲਾ ਬਚ ਗਿਆ, ਨਹੀਂ ਲੱਗੀਆਂ। ਕਹਿੰਦੇ ਡਰਾਈਵਰ ਘਬਰਾ ਗਿਆ, ਉਹਨੇ ਇੱਕੇ ਲਖਤ ਦੋਸਤੋ ਗੱਡੀ ਕਹਿੰਦੇ ਲੁਧਿਆਣੇ ਵੱਲ ਨੂੰ ਮੋੜ ਦਿੱਤੀ ਵਾਪਸ। ਕਹਿੰਦੇ ਜਦੋਂ ਲੁਧਿਆਣੇ ਵੱਲ ਨੂੰ ਗੱਡੀ ਮੋੜ ਦਿੱਤੀ ਤੇ ਬੁਲਟ ਮੋਟਰਸਾਈਕਲ ਟ੍ਰੈਫਿਕ ਜ਼ਿਆਦੇ ਸੀ, ਪਿੱਛੇ ਰਹਿ ਗਿਆ। ਤੇ ਕਹਿੰਦੇ ਭਾਈ ਨਛੱਤਰ ਸਿੰਘ ਨੇ ਆਖਿਆ ਕਿ ਸਵਰਨ ਸਿਆਂ, ਇੰਜ ਨਹੀਂ ਕੰਮ ਚੱਲਣਾ, ਬੁਲਟ ਮੋਟਰਸਾਈਕਲ ਤੂੰ ਚਲਾ ਤੇ ਪਿਸਤੌਲ ਮੈਨੂੰ ਫੜਾ। ਕਹਿੰਦੇ ਕਿਉਂਕਿ ਨਛੱਤਰ ਸਿੰਘ ਬੜਾ ਘਲੌਟਾ ਸੀ, ਕਾਮਰੇਡ ਸੀ, ਦਲੇਰ ਬੜਾ ਸੀ। ਤੇ ਦੋਸਤੋ, ਕਹਿੰਦੇ ਸਵਰਨ ਸਿੰਘ ਨੇ ਬੁਲਟ ਫੜਿਆ ਤੇ ਕਹਿੰਦੇ ਦੁਬਾਰਾ ਫਿਰ ਰੇਸ ਦੇ ਕੇ ਗੱਡੀ ਦੇ ਨੇੜੇ ਲਾ ਦਿੱਤਾ। ਹੁਣ ਪਿਸਤੌਲ ਨਛੱਤਰ ਸਿੰਘ ਰੋਡੇ ਦੇ ਹੱਥ ਦੇ ਵਿੱਚ ਸੀ। ਕਹਿੰਦੇ ਲਾਲੇ ਦੇ ਫਿਰ ਗੱਡੀ ਜਦੋਂ ਬੁਲਟ ਨੇੜੇ ਲਾਇਆ ਤੇ ਲਾਲੇ ਨੇ ਰੌਲਾ ਪਾਇਆ ਕਿ ਬਚਾਓ, ਬਚਾਓ। ਇੰਨੇ ਨੂੰ ਦੋਸਤੋ ਕਹਿੰਦੇ ਤਾੜ ਤਾੜ ਕਰਦੀਆਂ ਦੋ ਗੋਲੀਆਂ ਉਹਦੀ ਛਾਤੀ ਦੇ ਵਿੱਚ ਦੀ ਲੰਘ ਚੁੱਕੀਆਂ ਸੀ। ਤੇ ਨਛੱਤਰ ਸਿੰਘ ਰੋਡੇ ਨੇ ਗੱਡੀ ਰੋਕ ਕੇ ਕਹਿੰਦੇ ਫਿਰ ਦੋ ਗੋਲੀਆਂ ਹੋਰ ਮਾਰੀਆਂ, ਤਸੱਲੀ ਕੀਤੀ ਕਿਤੇ ਜਿਉਂਦਾ ਨਾ ਰਹਿ ਜੇ। ਪਰ ਦੋਸਤੋ, ਜਿਹੜੀ ਸਭ ਤੋਂ ਮਾੜੀ ਗੱਲ ਹੋਈ, ਇੱਕ ਗੋਲੀ ਡਰਾਈਵਰ ਦੇ ਲੱਗ ਗਈ, ਜਿਹੜਾ ਗਰੀਬ ਪਰਿਵਾਰ ਦਾ ਬੰਦਾ ਸੀ ਵਿਚਾਰਾ, ਉਹ ਡਰਾਈਵਰੀ ਕਰਦਾ ਸੀ, ਉਹਦਾ ਕੋਈ ਕਸੂਰ ਨਹੀਂ ਸੀ। ਇਹ ਭਾਈ ਨਛੱਤਰ ਸਿੰਘ ਰੋਡੇ ਨੇ ਬਾਅਦ ਵਿੱਚ ਪਛਤਾਵਾ ਕੀਤਾ ਜਦੋਂ ਫੜਿਆ ਗਿਆ। ਕਹਿੰਦਾ ਡਰਾਈਵਰ ਨੂੰ ਮਾਰਨ ਦਾ ਕੋਈ ਇਰਾਦਾ ਨਹੀਂ ਸੀ, ਪਰ ਗਲਤੀ ਨਾਲ ਗੋਲੀ ਉਹਦੇ ਲੱਗ ਗਈ ਤੇ ਦੋਸਤੋ ਡਰਾਈਵਰ ਵੀ ਮਾਰਿਆ ਗਿਆ। ਇਸ ਤਰ੍ਹਾਂ ਲਾਲਾ ਜਗਤ ਨਰੈਣ 9 ਸਤੰਬਰ 1981 ਨੂੰ ਦੋਸਤੋ ਲੁਧਿਆਣਾ ਬਾਈਪਾਸ ਦੇ ਉੱਤੇ ਗੋਲੀਆਂ ਨਾਲ ਢੇਰੀ ਕਰ ਦਿੱਤਾ। ਕਿਹਨੇ? ਨਛੱਤਰ ਸਿੰਘ ਰੋਡੇ ਤੇ ਭਾਈ ਸਵਰਨ ਸਿੰਘ ਰੋਡੇ ਤੇ ਤੀਜਾ ਸਾਥੀ ਇਹਨਾਂ ਦੇ ਨਾਲ ਇੱਕ ਹੋਰ ਸੀ।
ਕਹਿੰਦੇ ਜਦੋਂ ਉਹਨੂੰ ਠੋਕਤਾ, ਫਿਰ ਦੋਸਤੋ ਕਹਿੰਦੇ ਬੁਲਟ ਮੋਟਰਸਾਈਕਲ ਨਾਲ ਦੀ ਨਾਲ ਜਦੋਂ ਸਟਾਰਟ ਕੀਤਾ, ਸਟਾਰਟ ਨਾ ਹੋਇਆ, ਕਲੱਚ ਪਲੇਟਾਂ ਖਤਮ ਹੋ ਗਈਆਂ, ਕਿਉਂਕਿ ਬੜੀ ਦੂਰੋਂ ਆਏ ਸੀ, ਬੜੀ ਸਪੀਡ ਤੇ ਆਏ ਸੀ। ਕਹਿੰਦੇ ਜਦੋਂ ਬੁਲਟ ਨਾ ਚੱਲਿਆ ਤੇ ਬੁਲਟ ਸੁੱਟ ਕੇ ਤਿੰਨੇ ਸਾਥੀ ਸੜਕ ਤੋਂ ਸਾਈਡ ਤੇ ਖੇਤਾਂ ਵਿੱਚ ਦੀ ਹੋ ਕੇ ਦੋਸਤੋ ਭੱਜ ਨਿਕਲੇ। ਕਹਿੰਦੇ ਦੋ ਸਾਥੀ ਅੱਗੇ ਨਿਕਲ ਗਏ, ਸਵਰਨ ਸਿੰਘ ਤੇ ਇੱਕ ਸਾਥੀ, ਤੇ ਨਛੱਤਰ ਸਿੰਘ ਰੋਡੇ ਥੋੜਾ ਪਿੱਛੇ ਰਹਿ ਗਿਆ। ਤੇ ਕਹਿੰਦੇ ਖੇਤ ਵਿੱਚ ਝੋਨਾ ਲੱਗਿਆ ਹੋਇਆ ਸੀ, ਦੋ ਸਕੇ ਫੌਜੀ ਭਰਾਵਾਂ ਦੀ ਜ਼ਮੀਨ ਸੀ। ਕਹਿੰਦੇ ਜਦੋਂ ਉੱਥੋਂ ਦੀ ਨਛੱਤਰ ਸਿੰਘ ਰੋਡੇ ਲੰਘਣ ਲੱਗਿਆ, ਉਹਨਾਂ ਨੇ ਉਹਨੂੰ ਫੜ ਲਿਆ, ਭਾਵ ਦੋਸਤੋ ਗ੍ਰਿਫਤਾਰ ਕਰ ਲਿਆ, ਫੜ ਲਿਆ ਉਹਨਾਂ ਨੇ। ਤੇ ਫੜ ਕੇ ਦੋਸਤੋ ਆਪਣੇ ਪਿੰਡ ਲੈ ਗਏ। ਮੰਝ ਪਿੰਡ ਸੀ ਜਿਹੜਾ ਨੇੜੇ ਸੀ। ਉੱਥੇ ਜਾ ਕੇ ਨਛੱਤਰ ਸਿੰਘ ਰੋਡੇ ਨੇ ਕਿਹਾ ਕਿ ਅਸੀਂ ਟਰੱਕ ਡਰਾਈਵਰ ਬੰਦੇ ਹੁੰਨੇ ਆ, ਉੱਥੇ ਐਕਸੀਡੈਂਟ ਹੋ ਗਿਆ, ਸਾਡੀ ਲੜਾਈ ਹੋ ਗਈ, ਤਾਂ ਕਰਕੇ ਅਸੀਂ ਭੱਜ ਕੇ ਆਏ ਸੀ। ਪਰ ਦੋਸਤੋ ਇੰਨੇ ਨੂੰ ਕਹਿੰਦੇ ਰੌਲਾ ਪੈ ਚੁੱਕਿਆ ਸੀ, ਪੁਲਿਸ ਫੋਰਸ ਆ ਚੁੱਕੀ ਸੀ। ਇੰਨੇ ਨੂੰ ਕਹਿੰਦੇ ਜਦੋਂ ਫਿਲੌਰ ਵਾਲੇ ਪਾਸਿਓਂ ਪੁਲਿਸ ਆਈ ਤੇ ਉਧਰ ਨਛੱਤਰ ਸਿੰਘ ਰੋਡੇ ਨੂੰ ਫੜ ਰੱਖਿਆ ਸੀ। ਕਹਿੰਦੇ ਪੁਲਿਸ ਬਿਲਕੁਲ ਜਦੋਂ ਨੇੜੇ ਦੀ ਲੰਘਣ ਲੱਗੀ ਤੇ ਰੌਲਾ ਪੈਂਦੇ ਵਿੱਚ ਪਤਾ ਲੱਗ ਗਿਆ, ਤੇ ਜਿਹੜਾ ਐਸਪੀ ਸੀ ਕਹਿੰਦੇ ਉਹਨੇ ਪਛਾਣ ਲਿਆ ਨਛੱਤਰ ਸਿੰਘ ਰੋਡੇ ਨੂੰ, ਕਿਉਂਕਿ ਨਛੱਤਰ ਸਿੰਘ ਰੋਡੇ ਪਹਿਲਾਂ ਜਦੋਂ ਮੋਗੇ ਪੜ੍ਹਦਾ ਸੀ, ਉਦੋਂ ਉਹਦਾ ਉਸ ਐਸਪੀ ਦੇ ਨਾਲ ਪੰਗਾ ਪਿਆ ਹੋਇਆ ਸੀ। ਉਦੋਂ ਉਹ ਐਸਐਚਓ ਸੀ ਤੇ ਨਛੱਤਰ ਸਿੰਘ ਰੋਡੇ ਨੇ ਇਕੱਠ ਦੇ ਵਿੱਚ ਉਹ ਤੋਂ ਮਾਫੀ ਮੰਗਵਾਈ ਹੋਈ ਸੀ। ਉਹਦੇ ਮਨ ਦੇ ਵਿੱਚ ਗੁੱਸਾ ਸੀ, ਉਹਨੇ ਉਹਨੂੰ ਪਛਾਣ ਲਿਆ ਤੇ ਦੋਸਤੋ ਉੱਥੇ ਕਹਿੰਦੇ ਬੜਾ ਜ਼ਿਆਦਾ ਉਹਨੂੰ ਕੁੱਟਿਆ ਤੇ ਉੱਥੋਂ ਗ੍ਰਿਫਤਾਰ ਕਰ ਲਿਆ। ਭਾਈ ਨਛੱਤਰ ਸਿੰਘ ਰੋਡੇ ਫੜਿਆ ਗਿਆ ਤੇ ਭਾਈ ਸਵਰਨ ਸਿੰਘ ਤੇ ਉਹਦਾ ਸਾਥੀ ਉੱਥੋਂ ਲੰਘ ਚੁੱਕੇ ਸੀ। ਉਹ ਬਾਅਦ ਦੇ ਵਿੱਚੋਂ ਦੋਸਤੋ ਲੰਮੀ ਸਟੋਰੀ ਹੈ, ਉਹਨੂੰ ਸੰਤਾਂ ਨੇ ਬੰਬਈ ਭੇਜ ਦਿੱਤਾ। ਬੰਬਈ ਤੋਂ ਬਾਅਦ ਉਹ ਗੁੰਮਟੀ ਕਲਾਂ ਆ ਗਿਆ ਸੀ। ਭਾਈ ਸਵਰਨ ਸਿੰਘ ਗੁੰਮਟੀ ਕਲਾਂ ਤੋਂ ਉਹ ਫੜਿਆ ਗਿਆ ਥੋੜੇ ਚਿਰ ਬਾਅਦ। ਬਾਅਦ ਦੇ ਵਿੱਚ ਫਿਰ ਦੋਨੇ ਸਿੰਘਾਂ ਨੇ ਦੋਸਤੋ ਸਜ਼ਾ ਕੱਟੀ। ਇੱਕ ਇਹ ਵੀ ਗੱਲ ਹੈ, ਕਹਿੰਦੇ ਭਾਈ ਨਛੱਤਰ ਸਿੰਘ ਰੋਡੇ ਤੇ ਬੜਾ ਤਸ਼ੱਦਦ ਹੋਇਆ। ਸਰਕਾਰ ਨੇ ਆਖਿਆ ਕਿ ਇੱਕ ਵਾਰੀ ਸੰਤ ਜਰਨੈਲ ਸਿੰਘ ਦਾ ਨਾਂ ਲੈ ਦੇ, ਤੈਨੂੰ ਛੱਡ ਦਿੰਨੇ ਆ। ਕਹਿੰਦੇ ਉਹਨੂੰ 2 ਕਰੋੜ ਰੁਪਈਆ ਦੇਣ ਦੀ ਆਫਰ ਹੋਈ ਕਿ ਇੱਕ ਵਾਰੀ ਤੂੰ ਸੰਤ ਜਰਨੈਲ ਸਿੰਘ ਦਾ ਨਾਂ ਲੈ ਦੇ ਜਾਂ ਵਾਅਦਾ ਮਾਫ ਗਵਾਹ ਬਣ ਜਾ, ਤੈਨੂੰ ਛੱਡ ਦਿੰਨੇ ਆ। ਪਰ ਦੋਸਤੋ ਨਛੱਤਰ ਸਿੰਘ ਰੋਡੇ ਨਹੀਂ ਮੰਨਿਆ।
ਕਿਉਂਕਿ ਅਸਲੀ ਜਰਨੈਲ ਸੀ, ਨਾ ਹੀ ਭਾਈ ਸਵਰਨ ਸਿੰਘ ਮੰਨਿਆ। ਉਹਨਾਂ ਦੋਨਾਂ ਜਰਨੈਲਾਂ ਨੇ ਲਾਲਾ ਜਗਤ ਨਰੈਣ ਨੂੰ ਗੱਡੀ ਚੜ੍ਹਾਇਆ ਤੇ ਸੀਬੀਆਈ ਦੇ ਕੋਲੇ ਕੇਸ ਸੀ, ਬੜਾ ਲੰਬਾ ਚਿਰ ਚੱਲਿਆ ਦੋਸਤੋ, ਬੜਾ ਇਹਦੇ ਵਿੱਚ ਤਸ਼ੱਦਦ ਚੱਲਿਆ। ਇਸ ਤਰ੍ਹਾਂ ਇਹਨਾਂ ਦੋਨਾਂ ਜਰਨੈਲਾਂ ਦੀ ਜਿਹੜੀ ਕਹਾਣੀ ਸੀ, ਕਿਉਂਕਿ 1978 ਦਾ ਵੀ ਦੋਸ਼ੀ ਸੀ, ਉਦੋਂ ਵੀ ਲਾਲਾ ਜਗਤ ਨਰੈਣ ਨੇ ਨਿਰੰਕਾਰੀਆਂ ਦੀ ਮਦਦ ਕੀਤੀ ਸੀ, ਬਾਅਦ ਦੇ ਵਿੱਚ ਗਵਾਹੀ ਦਿੱਤੀ ਸੀ। ਤਾਂ ਕਰਕੇ ਇਹਨਾਂ ਸਿੰਘਾਂ ਨੇ ਸੰਤ ਜਰਨੈਲ ਸਿੰਘ ਦੇ ਕਹਿਣ ਦੇ ਉੱਤੇ ਦੋਸਤੋ ਉਹਨੂੰ ਗੱਡੀ ਚੜ੍ਹਾਇਆ ਸੀ। ਇਹ ਭਾਈ ਨਛੱਤਰ ਸਿੰਘ ਰੋਡੇ ਤੇ ਸਵਰਨ ਸਿੰਘ ਦੇ ਜੀਵਨ ਦੇ ਵਿੱਚੋਂ ਕੁਝ ਮੈਂ ਤੁਹਾਡੇ ਨਾਲ ਪ੍ਰਸੰਗ ਸਾਂਝਾ ਕੀਤਾ ਹੈ। ਇਹ ਭਾਈ ਜਸਵੰਤ ਸਿੰਘ ਕੰਬਲ ਨੇ ਆਪਣੀ ਕਿਤਾਬ ਖੂਨ ਕੇ ਸ਼ੋਲੇ ਗਾਵੀਐ ਨਾਨਕ, ਇਹਦੇ ਵਿੱਚ ਸਾਰਾ ਇਤਿਹਾਸ ਲਿਖਿਆ ਹੋਇਆ ਹੈ। ਕਿਸੇ ਨੇ ਚੰਗੀ ਤਰ੍ਹਾਂ ਪੜ੍ਹਨਾ ਹੋਵੇ ਤੇ ਤੁਸੀਂ ਇਹ ਕਿਤਾਬ ਖਰੀਦ ਕੇ ਪੜ੍ਹ ਸਕਦੇ ਹੋ। ਇਹਦੇ ਵਿੱਚੋਂ ਸਾਰਾ ਮੈਂ ਬੋਲ ਕੇ ਸਾਂਝਾ ਕੀਤਾ ਹੈ। ਭੁੱਲ ਚੁੱਕ ਦੀ ਖਿਮਾ। ਚੰਗਾ ਲੱਗਾ ਤੇ ਦੋਸਤੋ ਵੀਡੀਓ ਨੂੰ ਸਾਂਝੀ ਕਰਿਓ, ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।